ਅਸੀਂ ਫਿਰ ਕੱਪੜਾ ਬਣਾਉਣਾ ਜਲਾਹੇ 'ਤੇ, ਉਹਨੂੰ ਵਰਕ ਕਹਿੰਦੇ ਆ।
ਅੱਛਾ। ਵਰਕ।
ਹਾਂ, ਕਈ ਗਜ਼ਾਂ ਦੀ ਲੰਬੀ ਹੁੰਦੀ ਹੈ ਤੇ ਥਾਨ।
ਅੱਛਾ।
ਬਸ ਫਿਰ ਉਹ ਅਸੀਂ ਪੌਣੇ ਪਾਣੇ ਕਦੇ ਨਹੀਂ ਤੇ ਇੱਕ ਮੁੱਲ ਦੇ ਆਪਣੇ ਰੋਟੀਆਂ ਨੂੰ ਲਾਏ ਕਿ ਖੇਤਾਂ 'ਚ ਵੀ ਬੰਨ੍ਹ ਕੇ ਲਿਜਾਂਦੇ ਤੇ ਰੋਟੀਆਂ, ਚਿੱਟਾ ਪੌਣਾ ਰੱਖਣਾ, ਬਸ ਖੱਦਰ ਦਾ ਪੌਣਾ ਫਿਰ ਥੋੜ੍ਹੀ ਦੇਰ ਹੀ ਚੱਲਦਾ ਤਾ।
ਹੂੰ। ਹੂੰ। ਹੂੰ।
ਪੂਰੀਆਂ ਵਰਕਾਂ ਤਾਂ ਪੌਣਿਆਂ 'ਚ ਲੱਗ ਜਾਂਦੀਆਂ ਤੀਆਂ।
ਅੱਛਾ।
ਹਾਂ, ਖੇਸ ਬਣਾਉਣੇ, ਤੂੜੀ ਦੀਆਂ ਪੰਡਾਂ ਲਿਆਉਂਦੇ ਤੇ ਜਦ ਆਹ ਹੁਣ ਤਾਂ ਥੈਲਿਆਂ ਥੂਲਿਆਂ ਦੇ ਲਾਗੇ ਬਣਾਉਣ, ਖੇਸ ਤਾਂ ਸਾਡੇ ਉੱਕਣੇ ਪਏ ਆ।
ਹੂੰ। ਆ ਲਿਆਓ ਜੀ, ਆਹ ਮਾਤਾ ਜੀ ਫੜਾਇਓ ਜਰਾ ਖੇਸ। ਆ ਕੀ ਹੈ ਇਹ?
ਇਹ ਮੰਮਾ ਉਹਨਾਂ ਨੇ ਹੱਥਾਂ ਦੀਆਂ ਬਣਾਈਆਂ ਹੋਈਆਂ ਜੀ।
ਅੱਛਾ, ਆਪਣੇ ਹੱਥੀਂ ਇਹ ਕਢਾਈ ਕਢੂਈ, ਫੁੱਲ ਫਲ ਆਪ ਕੱਢੇ ਹੋਏ ਫੁਲਕਾਰੀਆਂ ਜੀਆਂ।
ਹਾਂਜੀ, ਦੇਖੋ। ਹੱਥੀਂ, ਹਾਂਜੀ।
ਉਹ ਵੀਰ ਸਾਡੀਆਂ ਤਾਂ ਮੈਂ ਤਾਂ ਆਪ
ਹਾਂਜੀ ਹਾਂਜੀ।
ਆ ਖੋਲੋ ਖੋਲੋ ਖੋਲੋ, ਆਹ ਦੇਖੋ ਜੀ, ਆਹ ਤੁਸੀਂ ਆਹ ਇਹ ਕਿਸ ਤਰ੍ਹਾਂ ਬਣਾਇਆ ਜੀ?
ਕਹਿੰਦਾ
ਇਹ ਕਿਆ ਕੀਤਾ ਇਹ ਇਹਨਾਂ ਨੇ?
ਇਹ ਇਹ ਖੇਸੀਆਂ ਪੁੱਤ ਸਾਡੀਆਂ,
ਖੇਸ ਹੈ ਜੀ ਇਹ।
ਅੱਛਾ,
ਖੇਸ ਇਹ ਖੇਸ ਨਹੀਂ ਹੈਗੇ, ਖੇਸੀਆਂ।
ਆ ਖੇਸੀਆਂ ਖੋਲ ਕੇ ਦਿਖਾਓ।
ਦਾਲ।
ਖੋਲੋ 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 ਜੀ, ਆਹ ਦੇਖੋ, ਆਹ ਖੋਲ ਦੋ ਖੋਲ ਦੋ, ਕੋਈ ਗੱਲ ਨਹੀਂ, ਪੂਰਾ ਖੋਲ ਦੋ ਜੀ। ਆਹ ਖੇਸੀਆਂ ਜੀ।
ਹਾਂ, ਖੇਸਾਂ ਨੂੰ ਬ- ਬੰਬਲ ਨਹੀਂ ਹੁੰਦੇ।
ਹੂੰ। ਹੈ ਜੀ।
ਖੇ ਜਿਹੜੀ ਆ ਬੰਬਲ ਆ ਨਾ ਲਾਗ, ਖੇਸ ਸਾਫ਼ ਹੁੰਦੇ ਆ।
ਅੱਛਾ, ਖੇਸ ਸਾਫ਼ ਹੁੰਦੇ ਆ।
ਇਹ ਹੱਥਾਂ ਨਾਲ ਵੱਟੇ ਹੋਏ ਜੀ ਸਾਰੇ ਨਾਲ, ਦੇਖੋ।
ਹੱਥਾਂ ਨਾਲ ਵੱਟੇ ਹੋਏ ਆ। ਆ ਦੋਹੇ ਭੈਣਾਂ ਨੇ ਵੱਟੇ, ਤੁਸੀਂ ਵੱਟੇ ਗਏ ਇਹਨਾਂ ਨੇ ਵੱਟੇ ਜ਼ਿਆਦਾ?
ਹੋਰ ਇੱਕ ਨੇ ਪੁੱਤ ਸਾਡੀ ਮਾਤਾ ਵੀ ਵੱਟਦੀ ਹੁੰਦੀ ਸੀ, ਅਸੀਂ ਵੀ ਵੱਟਦੀਆਂ ਤੀਆਂ।
ਮਾਤਾ ਦਾ ਨਾਂ ਤਾਂ ਲੈ ਤਾ ਜੀ ਹੁਣ ਤੁਸੀਂ, ਪਰ ਹੁਣ ਅਸੀਂ ਮਾਤਾ ਦਾ ਗੱਲਾਂ ਵੀ ਸੁਣਨੀਆਂ।
ਹਾਂ,
ਮਾਤਾ ਜੀ ਦਾ ਨਾਂ ਕੀ ਸੀਗਾ ਜੀ?
ਉਹ ਕਰਤਾਰ ਕੌਰ ਤਾਂ ਉਹ ਕਾਕੋ ਕਹਿੰਦੇ ਤੇ।
ਅੱਛਾ। ਹੂੰ।
ਹਾਂ,
ਇਹ ਇਹ ਬੰਬਲੂ ਸੇ ਬੱਟ।
ਵਾਹ ਜੀ ਵਾਹ, ਦੇਖੋ ਜੀ ਚੌਥੀ ਪੰਜਵੀਂ ਪੀੜ੍ਹੀ ਤੱਕ ਅਸੀਂ ਪਹੁੰਚ ਗਏ ਜੀ। ਪਿੱਛੇ ਅ, ਮਾਤਾ ਜੀ ਕਰਤਾਰ ਕੌਰ ਜੀ ਦੀ ਵੀ ਗੱਲ ਕੀਤੀ ਇਹਨਾਂ ਨੇ। ਆ ਦੇਖੋ ਕਿੰਨੇ ਪਿਆਰ ਦੇ ਨਾਲ, ਰੋਹ ਦੇ ਨਾਲ ਦੇਖ ਰਹੇ ਨੇ ਜੀ, ਕਿੰਨੇ ਖੁਸ਼ੀ ਦੇ ਨਾਲ ਦੇਖ ਰਹੇ ਨੇ ਮਾਤਾ ਜੀ ਹਰਬੀਬ ਕੌਰ ਜੀ। ਆ ਆ ਤੁਸੀਂ ਆ ਤੁਸੀਂ ਵੱਟੇ ਮਾਤਾ ਜੀ ਆ?
ਆਹੋ ਵੀਰ, ਆਹੋ।
ਹਾਂ। ਹੂੰ, ਕਮਾਲ ਦੀ ਗੱਲ ਹੈ। ਹੂੰ, ਅੱਛਾ, ਕਿੱਦਾਂ ਬਣਾਏ, ਬਣਾਉਣ ਦਾ ਤਰੀਕਾ ਦੱਸਿਓ ਕੀ ਸੀਗਾ?
ਉਹ ਜਲਾਹਾ ਬੁਣਦਾ ਹੁੰਦਾ,
ਇਹ ਤਾਂ ਫਿਰ ਜਲਾਹਾ ਬੁਣਦਾ ਤਾ।
ਹਾਂਜੀ, ਮੈਂ ਇਹਨਾਂ ਨਾਲ ਵੀ ਥੋੜੀ ਥੋੜੀ ਗੱਲ ਕਰ ਲਵਾਂ।
ਜਲਾਹਾ ਬੁਣ
ਅੱਛਾ ਅੱਛਾ।
ਉਹ ਪਤਾ ਦੇਖਣ ਵਾਲੇ ਕਹਿੰਦੇ ਵੀ ਇਹਨਾਂ ਨਾਲ ਗੱਲ ਹੀ ਨਹੀਂ ਕੀਤੀ ਸ਼ਾਇਦ। ਹਾਂਜੀ ਹਾਂਜੀ ਹਾਂਜੀ, ਕਿਆ ਕਹਿੰਦੇ ਸੀਗੇ ਜੀ?
ਜਲਾਹਾ ਬੁਣਦਾ ਹੁੰਦਾ ਤਾ ਭਾਈ।
ਅੱਛਾ,
ਸੂਤ ਅਸੀਂ ਦਿੰਦੇ ਹੁੰਦੇ ਤੇ ਕੱਟ ਕੇ।
ਸੂਟ ਤੇ ਦੇਣੇ ਜਿਹੜਾ
ਸੂਤ ਕੱਤ ਕੇ ਕਾਟ ਕੂਟ ਰੱਖਦਾ ਸੀ ਵਿੱਚੋਂ ਕੁਛ, ਉਹ ਸੂਤ ਰੱਖ ਲਾ ਸੀ ਥੋੜਾ ਜਿਹਾ।
ਹਾਂ, ਰੱਖਦਾ ਹੁੰਦਾ।
ਮੈਂ ਸੁਣੀ ਗੱਲ ਇਹ, ਹੈਂ, ਸਹੀ ਗੱਲ ਕਹੀ?
ਹਾਂ ਹਾਂ ਹਾਂ।
ਉਹ ਤਾਂ ਕਹਿੰਦੇ ਤੇ ਰੋਟੀ ਖਾਂਦੇ ਤੇ ਵੀ ਤੇ ਕਹਿੰਦੇ ਭੋਰਾ ਗਿਰੇ ਜਾਂਦਾ, ਅਸੀਂ ਤਾਂ ਰੱਖਦੇ ਹੀ ਆ ਫਿਰ।
ਹੂੰ।
ਅੱਛਾ ਅੱਛਾ, ਕੋਈ ਪੁਰਾਣੇ ਜਲਾਹਿਆਂ ਦੇ ਨਾਂ ਯਾਦ ਹੈ ਜਿਹਨੂੰ ਦਿੰਦੇ ਸੀਗੇ ਤੁਸੀਂ ਇਹ ਸੂ- ਹਾਂ।
ਹਾਂ, ਬੀਰੂ, ਮਾਘੀ, ਸੁਰਤਾ।
ਹੂੰ। ਅੱਛਾ, ਇਹ ਮੁਸਲਮਾਨ ਤੇ?
ਨਾ ਨਾ, ਜਲਾਹੇ।
ਐਸੇ ਜਲਾਏ ਤੇ ਕੋਈ ਅ- ਆਪਣੇ ਪਿੰਡ 'ਚ ਮੁਸਲਮਾਨ ਵੀ ਰਹਿੰਦੇ ਸੀ ਸੰਤਾਲੀ ਵੇਲੇ?
ਹਾਂ, ਜਲਾ
ਨਾ ਨਾ।
ਕਿਹੜੇ ਪਿੰਡ 'ਚ ਰਹਿੰਦੇ ਸੀਗੇ?
ਕੋਟਲੀ।
ਕੋਟਲੀ ਸੀ।
ਕੋਟਲੀ। ਕੋਈ ਯਾਦ ਹੈ ਕੋਟਲੀ ਪਿੰਡ ਦੇ ਕਿਸੇ ਮੁਸਲਮਾਨ ਦਾ ਨਾਂ?
ਨਹੀਂ ਪੁੱਤ, ਸਾਨੂੰ ਨਹੀਂ ਉਹਨਾਂ ਦਾ ਪਤਾ।
ਉਹ ਰਹਿੰਦੇ ਸੀਗੇ।
ਹਾਂ, ਉਹ ਸਾਰੇ ਜੈਨ ਸਾਰੀ,
ਪੂਰਾ ਪੂਰਾ ਪਿੰਡ ਕੋਟਲੀ ਮੁਸਲਮਾਨਾਂ ਦੇ ਸੀ।
ਅੱਛਾ, ਪੂਰਾ ਪਿੰਡ ਸੀਗਾ ਜੀ।
ਹਾਂ, ਸਾਰੀ ਸੋਝੀ ਜੀ ਤੇ ਪਹਿਲੇ ਵਿਚਾਰੇ ਉੱਜੜ ਗਏ ਉਹ।
ਹੂੰ
ਹੁਣ ਸਾਰੇ ਦੂਜੀ ਉੱਥੇ ਆ ਕੇ ਬਸੇ ਹੋਏ ਜਿਹੜੇ ਬਾਹਰ ਤੋਂ ਆਏ।
ਹੂੰ ਜੀ ਜੀ ਠੀਕ ਹੈ। ਲਓ ਜੀ, ਆ ਤਾਂ ਫਿਰ ਖੇ ਅੱਛਾ, ਇੱਕ ਖੇਸ ਖੂਸ ਲ- ਅ- ਸਾਨੂੰ ਵੀ ਦੇ ਦਿਓ, ਤੁਹਾਡੇ ਹੱਥ ਦਾ ਤੋਹਫਾ ਲੈ ਲਾਂਗੇ ਅਸੀਂ।
ਹਾਂਜੀ, ਜ਼ਰੂਰ ਤੋਂ ਕੋਈ
ਕੋਈ ਨਾ ਭਾਈ, ਤੁਸੀਂ ਦੇ ਲਓ।
ਹੈ ਜੀ, ਆ ਇੱਕ ਛੋਟਾ ਭਰਾ, ਇੱਕ ਮੈਂ ਜੀ।
ਹਾਂ,
ਆ ਦੱਸਿਓ ਜੀ, ਕਰਿਓ ਕਮੈਂਟ ਜੀ ਸਬਸਕ੍ਰਾਈਬਰਸ ਵੀ ਲੈ ਲਈਏ ਇੱਕ ਕੇਸ ਖੇਸ ਜੀ, ਇੱਕ ਖੇਸੀ ਜੀ।
ਨਾ ਕੋਈ ਨਹੀਂ, ਜ਼ਰੂਰ ਜ਼ਰੂਰ।
ਔਰ ਜੇ ਤੁਹਾਨੂੰ ਚਾਹੀਦੀ ਹੈ ਤਾਂ ਤੁਸੀਂ ਵੀ ਕਮੈਂਟ ਕਰਿਓ ਜੀ। ਮਜ਼ਾਕ ਕਰਦੇ ਹਾਂ ਜੀ ਅਸੀਂ, ਪਰ ਗੱਲ ਇਹ ਹੈਗੀ ਜੀ ਕਿ ਇਹਨਾਂ ਖੇਸਾਂ ਨੂੰ ਦੇਖ ਕੇ ਜੀ ਉਹ ਪੁਰਾਣਾ ਸਮਾਂ ਯਾਦ ਆਉਂਦਾ ਜੀ। ਔਰ ਸ- ਆਪਣੇ ਘਰਾਂ ਦੇ ਵਿੱਚ ਵੀ ਤੁਹਾਨੂੰ ਯਾਦ ਹੋਏਗਾ ਕਿ ਸਾਡੀਆਂ ਦਾਦੀਆਂ ਔਰ ਸਾਡੀਆਂ ਨਾਨੀਆਂ ਜਿਹੜੀਆਂ ਇਹ ਬੁਣਿਆ ਕਰਦੀਆਂ ਸੀਗੀਆਂ, ਇਹ ਬਣਾਉਂਦੇ ਸੀਗੇ ਜੀ, ਸੂਤ ਕੱਤਦੀਆਂ ਸੀਗੀਆਂ ਜੀ। ਇਹ ਪੁਰਾਣੇ ਸਮੇਂ ਦੀ ਯਾਦ ਹੈ ਜੀ। ਹਾਂਜੀ, ਕੀ ਕਹਿੰਦੇ ਜੀ?
ਚਰਖਿਆਂ ਦਾ ਕੱਤਦੇ ਤੇ ਸੂਤ ਆਹ, ਫਿਰ ਤੇਰਨਾ।
ਹੂੰ
ਇਹ ਨਾਲ ਇਹ
ਅੱਛਾ, ਚਰਖ ਚਰਖੇ ਦਾ ਦੱਸਿਓ ਕਿੱਦਾਂ ਚੱਲਦਾ ਸੀਗਾ ਜੀ ਚਰਖਾ, ਸਾਰਾ ਕੁਝ ਦੱਸੋ ਜੀ।
ਇਹ ਨਾਲੇ ਵੀ ਆਪਣੇ ਹੱਥ ਨਾਲ ਬਣਾਉਂਦੇ ਸੀ, ਜਿਹੜੇ ਨਾਲੇ ਪਾਉਂਦੇ ਨਾ ਸਲਵਾਰ ਵਿੱਚ, ਘ- ਘੱਗਰੇ ਦੇ ਵਿੱਚ, ਉਹ ਹੱਥਾਂ ਨਾਲ ਹੀ ਬੁਣਦੇ ਸੀ।
ਹਾਂਜੀ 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 ਹੂੰ ਉਹ ਵੀ ਆਪਣੇ ਨਾਲ ਹੱਥਾਂ ਨਾਲ ਹੀ ਬੁਣਦੇ ਸੀਗੇ ਜੀ। ਉਹ
ਉਹਦਾ ਅੱਡੇ ਵੀ ਪਏ ਆ ਸਾਡੇ।
ਅੱਡੇ।
ਅੱਡੇ ਵੀ ਪਏ ਨਾਲੇ ਆਣ ਦੇ।
ਹਾਂਜੀ।
ਅੱਛਾ, ਉਹ ਵੀ ਸਾਰਾ ਸਮਾਨ ਦੇਖਣਾ ਜੀ ਆਪਾਂ ਨੇ।
ਅੱਜ ਤਾਂ ਨਹੀਂ, ਅਸੀਂ ਕੱਢ ਕੇ ਰੱਖੂਗੇ, ਤੁਸੀਂ ਟਾਈਮ ਦੇ ਜਿਓ, ਅਸੀਂ ਸਾਰਾ
ਆ
ਨਾਲੇ ਵੀ ਮਰੱਬੇ ਬੰਦੀ ਦੇ
ਕੁਝ ਕੱਢ ਕੇ ਰੱਖੂਗੇ।
ਆਪਾਂ ਫਿਰ ਅਗਲੇ ਵੀਡੀਓ 'ਚ ਦਿਖਾ ਦਾਂਗੇ।
ਕਿੱਲੇ ਬੰਦੀ,
ਹਾਂ, ਜ਼ਰੂਰ ਜੀ, ਜ਼ਰੂਰ, ਹਾਂਜੀ।
ਹਾਂਜੀ,
ਨਾਲੇ ਵੀ ਮਰੱਬੇ ਬੰਦੀ ਦੇ ਜੁਦੇ ਬੁਣਦੀਆਂ ਦੀਆਂ, ਕਿੱਲੇ ਬੰਦੀ ਦੇ ਜੁਦੇ।
ਹੋ ਗਿਆ ਚੱਕਰ ਮਰੱਬੇ ਬੰਦੀ ਕਿੱਲੇ ਬੰਦੀ। ਉਹ ਕਾ ਪਾਇਓ ਕੈਮਰਾ ਦੀ, ਮਰੱਬੇ ਬੰਦੀ ਕਿੱਲੇ ਬੰਦੀ, ਉਹ ਆ ਗਿਆ ਚੱਕਰ ਹੈ।
ਜਿਹੜਾ ਕਿੱਲੇ ਬੰਦੀ 'ਚ ਉਹਦੇ 'ਚ ਜ਼ਿਆਦਾ ਘੱਟ ਹੈ, ਉਹਦੇ ਵਿੱਚ ਉਹਦੇ ਇੱਕ ਉਹਦੇ ਐ ਫਿਰ ਚਾਰ ਫਾੜੀਆਂ ਹੋ ਜਾਂਦੀਆਂ ਤੇ ਗੱਭੇ।
ਹੂੰ ਅੱਛਾ ਜੀ,
ਜਿਹੜੀ ਮਰੱਬੇ ਬੰਦੀ ਹੁੰਦੀ ਸੀ, ਉਹਦੀ ਇੱਕ ਇੱਕ ਫਾੜੀ ਰਹਿੰਦੀ ਸੀ।
ਆਹ ਤਾਂ ਗੱਲ ਸਾਨੂੰ ਪਤਾ ਹੀ ਨਹੀਂ ਸੀ ਪਹਿਲਾਂ।
ਪਤਾ ਨਹੀਂ ਸੀ, ਹਾਂਜੀ, ਸਾਨੂੰ ਵੀ ਨਹੀਂ ਸੀ ਪਤਾ, ਹਾਂਜੀ।
ਹਾਂ
ਆਹ ਤਾਂ ਗੱਲ ਸਾਨੂੰ, ਮੈਂ ਕਹਿੰਦਾ ਵੀਡੀਓ ਦੇਖ ਰਹੇ ਆ, ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ
ਅਸੀਂ ਵੀ ਮੈਂ ਮੰਮੀ ਦੇ ਮੂੰਹੋਂ ਅੱਜ ਪਹਿਲੀ ਵਾਰੀ ਉਹ ਸੁਣੀ ਹੈ ਇਹ ਗੱਲ।
ਹਾਂ ਹਾਂ
ਹਾਂਜੀ, ਮਤਲਬ ਕਿੱਲੇ ਬੰਦੀ।
ਮਰੱਬੇ ਬੰਦੀ ਤੇ ਕਿੱਲੇ ਬੰਦੀ ਦੇ ਨਾਲੇ ਜੀ।
ਹਾਂ ਹਾਂ ਹਾਂ
ਹਾਂਜੀ ਹਾਂਜੀ।
ਅੱਛਾ, ਕਮਾਲ ਦੀਆਂ ਗੱਲਾਂ ਕਰਤੀਆਂ ਤੁਸੀਂ ਤਾਂ ਜੀ ਅੱਜ।
ਹਾਂ। ਅੱਡੇ ਪਰ ਜਦ ਵੀ ਤਾਣਾ ਤਾਣਦੇ ਤੇ ਨਾ, ਤਾਣਾ ਅੱਡੇ ਪਰ ਤਾਣਨਾ, ਪਹਿਲਾਂ ਇੱਕ ਰੰਗ ਦਾ ਤਾਣਨਾ, ਉਹਦੇ ਵਿੱਚ ਫਿਰ ਦੋ ਤਿੰਨ ਧਾਗੇ ਦੂਏ ਲੋਟ ਪਾਉਣੇ, ਫਿਰ ਉੱਪਰ ਹੋਰ ਕਰ ਉਹਨਾਂ ਨਾਲ ਫਿਰ ਕਿੱਲੇ ਬੰਦੀ ਬਣਦੀ ਸੀ ਜਦ ਦੋ ਹੱਥਾਂ ਨਾਲ।
ਹੂੰ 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 ਬਣ ਗਈ ਜੀ ਗੱਲ ਜੀ ਅੱਜ ਹੈ। ਇਹ ਤਾਂ ਬਹੁਤ ਵਧੀਆ ਚਟਣੀ ਇਹਨਾਂ ਨੇ ਬਣਾਈ ਹੋਈ ਹੈ ਜੀ।
ਹਾਂਜੀ ਹਾਂਜੀ।
ਆ ਆ ਚਟਣੀ ਆਹ ਆ ਆ ਕਿਹੜੀ ਕਹਿੰਦੇ, ਅੰਬ ਦੀ ਪੱਕੀ ਚਟਣੀ ਜਿਹੜੀ ਕਹਿੰਦੇ ਜੀ ਤੁਸੀਂ?
ਅੰਬ ਦੀ। ਹਾਂਜੀ, ਪੱਕੀ ਚਟਣੀ, ਹਾਂਜੀ।
ਇਹ ਪੱਕੀ ਹੈ ਜੀ।
ਹਾਂ, ਲਓ ਜੀ, ਪਾਓ ਜੀ ਕੈਮਰਾ ਜੀ, ਪੱਕੀ ਚਟਣੀ ਜੀ। ਮਾਤਾ ਜੀ ਦੇ ਕੋਲ ਸਾਰਾ ਕੁਝ, ਅਚਾਰ, ਮੁਰੱਬੇ, ਚਟਣੀਆਂ ਸਭ ਕੁਝ ਬਣਾ ਕੇ ਰੱਖ ਆ।
ਹਾਂਜੀ, ਮੁਰੱਬਾ ਨਹੀਂ, ਚਟਨੀ, ਅਚਾਰ, ਚਟਨੀ ਆ ਅਸੀਂ ਵੀ ਇਹਨਾਂ ਤੋਂ ਬ- ਜਦੋਂ ਮੇਰਾ ਵਿਆਹ ਹੋਇਆ, ਮੈਨੂੰ ਕੁਛ ਨਹੀਂ ਸੀ ਆਉਂਦਾ, ਪਰ ਸਾਡੇ ਮਾਤਾ ਜੀ, ਉਹਨਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ, ਇੰਨਾ ਸਪੋਰਟ ਕੀਤਾ ਵੀ ਇਹਨਾਂ ਦੀ ਛਤਰ ਛਾਇਆ 'ਚ ਮੈਂ ਸਾਰਾ ਕੁਝ ਸਿੱਖ ਗਈ ਹਾਂ ਹੁਣ।
ਚਟਣੀ ਚਟਣੀ ਵਧੀਆ ਬਣਾ ਦਿੰਦੇ ਆ ਜੀ। ਹੂੰ ਹੂੰ ਆਹ ਦੇਖੋ ਜੀ, ਆਹ ਜਿਹੜਾ ਪਰਿਵਾਰ ਦਾ ਆਪਸੀ ਪਿਆਰ ਹੈ ਨਾ ਜੀ ਤੇ ਬਜ਼ੁਰਗਾਂ ਪ੍ਰਤੀ ਸਤਿਕਾਰ ਹੈ ਨਾ ਜੀ, ਇਹ ਗੱਲ ਬਹੁਤ ਹੀ ਵਧੀਆ ਲੱਗੀ ਜੀ। ਜ਼ੋਰਦਾਰ ਤਾੜੀਆਂ ਜੀ ਇਹਨਾਂ ਦੇ ਲਈ, ਬਹੁਤ ਜ਼ੋਰਦਾਰ ਤਾੜੀਆਂ ਜੀ। ਇਹਨਾਂ ਨੇ ਦੇਖੋ ਜੀ ਪੰਜਾਬੀ ਵਿਰਸੇ ਦੀ ਗੱਲ, ਸਾਂਝਾ ਪਰਿਵਾਰ ਹੈਗਾ ਜੀ ਇਹ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਪਰਿਵਾਰ 'ਚ ਬਜ਼ੁਰਗਾਂ ਦਾ ਸਤਿਕਾਰ ਹੁੰਦਾ ਨਾ ਜੀ, ਉਹਨਾਂ ਦੇ ਚਿਹਰੇ ਤੇ ਜਦੋਂ ਅਸੀਂ ਕੈਮਰਾ ਪਾਉਂਦੇ ਹਾਂ, ਸਾਨੂੰ ਉਦੋਂ ਹੀ ਪਤਾ ਲੱਗ ਜਾਂਦਾ ਹੈ ਕਿ ਕਿਸ ਭਾਵਨਾ ਦੇ ਨਾਲ ਪਰਿਵਾਰ ਨੇ ਬਜ਼ੁਰਗਾਂ ਨੂੰ ਰੱਖਿਆ ਹੋਇਆ, ਸੰਭਾਲਿਆ ਹੋਇਆ, ਸਾਂਭ ਕੇ ਰੱਖਿਆ ਹੋਇਆ ਔਰ ਬਜ਼ੁਰਗਾਂ ਦਾ ਛਤਰ ਛਾਇਆ ਨੂੰ ਉਹ ਆਨੰਦਿਤ ਹੋ ਕੇ ਮਾਣ ਰਹੇ ਨੇ, ਸਾਨੂੰ ਪਤਾ ਲੱਗ ਜਾਂਦਾ ਜੀ। ਇੱਕ ਵਾਰੀ ਕਲੋਜ਼ ਕੈਮਰਾ ਪਾ ਦਿਓ ਜੀ। ਤੁਹਾਡਾ ਇੱਕ ਵਾਰੀ ਫੇਰ ਨਾਂ ਦੱਸ ਦਿਓ ਜੀ ਆਪਣਾ।
ਹਾਂਜੀ, ਮਿਸਿਸ ਜਸਵੀਰ ਕੌਰ।
ਜੀ, ਪਿੱਛੇ ਸਰਦਾਰ ਜੀ।
ਹਾਂਜੀ, ਮੇਰੇ ਹਸਬੈਂਡ ਹੈ। ਹਾਂਜੀ, ਸਰਦਾਰ ਪਰਮਿੰਦਰ ਸਿੰਘ ਮਾਵੀ।
ਜੀ, ਕੀ ਨਾਮ, ਸ਼ੁਭ ਨਾਮ ਜੀ? ਜੀ, ਇਹ ਸਾਡੇ ਫੁੱਫੜ ਜੀ ਜੀ ਸਾਹਮਣੇ ਜੀ ਆਹ ਸਾਡੀਆਂ ਕਹਿੰਦੇ ਜੀ ਪ- ਇਹ ਤਿੰਨ ਪਿੰਡਾਂ ਦੇ ਫੁੱਫੜ ਜੀ ਔਰ ਇਹ ਸਾਡੀਆਂ ਭੂਆ ਹੋ ਗਈਆਂ ਜੀ।
ਹਾਂਜੀ, ਇੱਕ ਗੱਲ ਇੱਕ ਗੱਲ ਹੋਰ ਸਰ, ਅਸੀਂ ਆਪਣੇ ਸਾਰੇ ਪਿੰਡ 'ਚ ਇਕੱਲੇ ਮਾਵੀਆਂ ਦਾ ਇੱਕੋ ਹੀ ਘਰ ਆ ਸਾਡਾ।
ਹਾਂਜੀ। ਅੱਛਾ ਜੀ।
ਹਾਂਜੀ, ਅਸੀਂ ਇਕੱਲੇ ਹੀ ਮਾਵੀਆਂ ਸਾਡੇ।
ਹੂੰ, ਲਓ ਜੀ ਮਾਤਾ ਜੀ, ਗੱਲ ਬਣ ਗਈ ਜੀ ਅੱਜ ਫਿਰ। ਅੱਜ ਚਰਖੇ ਚੁਰਖੇ ਦੇਖ ਲੈਣੇ ਅੱਜ ਅਸੀਂ ਤੁਹਾਡੇ ਜੀ। ਹਾਂਜੀ।
ਦਿਖਾ ਦਿਓ ਭਾਈ ਘੁਮਾ ਕੇ ਇੱਥੇ।
ਹਾਂਜੀ, ਦਿਖਾ ਦਿੰਦੇ ਹਾਂ ਜੀ।
ਹੂੰ, ਅੱਛਾ, ਘੁਮਾਰਾਂ ਘਮੂਰਾਂ ਦੇ ਭਾਂਡਿਆਂ ਦੀ ਵੀ ਕੋਈ ਗੱਲ ਸੁਣਾ ਦਿਓ।
ਘੁਮਾਰਾਂ ਦੇ ਭਾਂਡਿਆਂ ਦੇ ਤਾਂ ਪੁੱਤ ਹੁਣ ਸਾਨੂੰ ਉਹਨਾਂ ਦਾ ਨਹੀਂ ਪਤਾ।
ਮਿੱਟੀ ਦੇ ਭਾਂਡੇ ਯੂਜ਼ ਕਰਦੇ ਸੀ ਪਹਿਲਾਂ?
ਹਾਂ ਹਾਂ, ਮਿੱਟੀ ਦੇ ਭਾਂਡੇ।
ਹਾਂਜੀ, ਕਰਦੇ
ਆਟਾ ਹੁਣ ਵੀ ਕਰਦੇ ਆ,
ਰੋਲੋ ਮਾਜੀ ਤੋਂ ਆਉਂਦੇ ਸੀ ਘੜੇ।
ਹਾਂਜੀ।
ਹੁਣ ਵੀ ਕਰਦੇ ਆ, ਘੜਾ ਭਰਿਆ ਪਿਆ ਪਾਣੀ ਦਾ।
ਕ ਅਸੀਂ ਤਾਂ ਘੜਾ ਵੀ ਰੱਖਿਆ ਹੋਇਆ, ਕੰਡੀਰੀਆਂ ਵੀ ਰੱਖੀਆਂ ਹੋਈਆਂ, ਯੂਜ ਕਰਦੇ ਆਏ ਨਹੀਂ ਅਸੀਂ ਪਤਾ
ਅੱਛਾ। ਹੂੰ। ਅੱਛਾ।
ਪਤਾ ਵੀ ਕਿੱਦਾਂ ਬਣਾਉਂਦੇ ਆ ਘੁਮਾਰ, ਕਿੱਦਾਂ।
ਬਣਾਉਂਦੇ।
ਅੱਛਾ, ਵਰਤਦੇ ਆ ਅਜੇ ਵੀ
ਹਾਂ।
ਹਾਂਜੀ, ਅਜੇ ਵੀ ਵਰਤਦੇ।
ਤੁਸੀਂ? ਤੇ ਫਰਿੱਜ ਦਾ ਪਾਣੀ ਠੀਕ ਲੱਗਦਾ ਕਿ ਘੜੇ ਦਾ?
ਘੜੇ ਦਾ ਆਟਾ ਘੜੇ ਦਾ ਹੀ ਪੀਂਦੇ ਹਾਂ।
ਆ ਤਾਂ ਪੁੱਤ ਫਰਿੱਜ ਜ਼ਰੂਰ ਹੈ ਵੀ ਚਲੋ ਬਰਫ਼ ਬੁਰਫ ਜੇ ਕਦੇ ਜ਼ਿਆਦਾ ਲੋੜ ਪੈਂਦੀ ਵਰਤ ਵੀ ਲੈਂਦੇ ਨੇ, ਇਹ ਤਾਂ ਘੜਾ ਹੀ ਵਰਤਦੇ।
ਹਾਂ। ਹੂੰ ਹੂੰ।
ਘੜਾ ਹੀ ਜ਼ਿਆਦਾ।
ਅੱਛਾ ਬੇਬੇ, ਪਿਆਰ ਹੈਗਾ ਇਹਨਾਂ ਦਾ ਦੋਹਾਂ ਦਾ ਆਪਸ 'ਚ?
ਬਹੁਤ ਜ਼ਿਆਦਾ ਏ।
ਬਹੁਤ ਜ਼ਿਆਦਾ ਪਿਆਰ ਹੈ।
ਹੈਂ ਹੈਂ, ਕੋਈ ਥੋੜਾ
ਹਾਂਜੀ,
ਸਾਡਾ ਤਾਂ
ਬਹੁਤਾ ਝਗੜਾ ਵੀ ਹੋ ਜਾਂਦਾ ਹੈ, ਕੋਈ ਲੜਾਈ ਲੜੂਈ ਹੋ ਜਾਂਦੀ ਥੋੜੀ ਜੀ?
ਹਾਂ, ਤਾਂ ਕਦੀ ਕਦੀ ਹੋ ਵੀ ਜਾਂਦੀ, ਕਦੀ ਹੋ ਜਾਂਦੀ ਹੈ।
ਕਦੀ ਕਦੀ ਹੋ ਜਾਂਦੀ ਹੈ।
ਹਾਂਜੀ
ਜਾਂ ਕਿਧਰੇ ਨੂੰ ਚਲੇ ਜਾਂਦੀ, ਮੈਂ ਇਹਨੂੰ ਕਹਿ ਦਿੰਦੀ ਹਾਂ, ਭਾਈਆਂ ਪਿੱਟੀ ਕਿੱਧਰ ਨੂੰ ਗਈ?
ਅੱਛਾ,
ਹਾਂਜੀ ਹਾਂਜੀ, ਬਈ ਆ ਵੀ ਦੱਸ ਕੇ ਨਹੀਂ ਗਈ ਮੈਨੂੰ ਕਿੱਥੇ ਗਈ।
ਤਾਂ ਨਾਰਾਜ਼ ਹੋ ਜਾਂਦੇ ਵੀ ਕਿੱਧਰ ਗਈ, ਜਾਣ ਨਹੀਂ ਦੇਣਾ ਹੈ। ਹਾਂ।
ਇੱਕ ਹੋਰ ਤੁਹਾਨੂੰ ਦੱਸਾਂ, ਮੰਮੀ ਦੇ ਨਾ ਬੈਕ ਦਾ ਆਪਰੇਸ਼ਨ ਹੋਇਆ ਹੋਇਆ ਇਹਨਾਂ ਦਾ, ਤੇ ਇਹ ਬਹੁਤ ਤੰਗ ਰਹਿੰਦੇ ਆ।
ਹੂੰ
ਅਸੀਂ ਜਿੰਨਾ ਮਰਜ਼ੀ ਘੁੱਟੀ ਜਾਈਏ ਨਾ, ਸਾਡੇ ਪਰ ਉਹ ਨਹੀਂ, ਮੰਮੀ ਤੇ ਜ਼ਰੂਰ ਹੱਥ ਫਰਾਉਣਾ ਏ
ਕਹਿਣਾ
ਹੂੰ
ਵੀ ਇੱਕ ਵਾਰ ਤੂੰ ਆ ਕੇ ਫੇਰ ਜਾ, ਫੇਰ ਮੈਨੂੰ ਨੀਂਦ ਆਉਣੀ ਆ।
ਇਹਨਾਂ ਤਿੰਨ ਤਿੰਨ ਇਹਨਾਂ ਤਿੰਨ ਮਣਕਿਆਂ ਦੇ ਪਲਸ ਪੈ ਗਈ ਸੀਗੀ
ਹੂੰ
ਆ ਹੁਣ ਵੀ ਫੇਰਦੀ ਤੀ,
ਰੀੜ੍ਹ ਦੀ ਹੱਡੀ 'ਚ।
ਹੂੰ।
ਅੱਛਾ, ਤੁਸੀਂ ਆ ਉਦੋਂ ਵੀ ਲੱਗੇ ਹੋਏ।
ਮੈਂ ਪੈ ਗਈ ਤੀ, ਹੁਣ ਵੀ ਫੇਰਦੀ।
ਅੱਛਾ, ਇਹ ਹੱਥ ਫੇਰ ਰਹੇ ਸੀਗੇ ਪਿੱਠ ਤੇ।
ਹਾਂਜੀ।
ਲਓ ਜੀ, ਇਹਨਾਂ ਭੈਣਾਂ ਦਾ ਪਿਆਰ ਦੇਖ ਕੇ, ਦੋਨਾਂ ਭੈਣਾਂ ਦਾ, ਅ, ਮਾਤਾ ਜੀ ਹਰਬੀਬ ਕੌਰ ਤੇ ਮਾਤਾ ਜੀ ਅਮਰਜੀਤ ਕੌਰ ਦਾ ਤੇ ਪਰਿਵਾਰ ਦਾ ਪਿਆਰ ਦੇਖ ਕੇ, ਖਾਸ ਤੌਰ ਤੇ ਇਹ ਦੋਨਾਂ ਭੈਣਾਂ ਨੂੰ ਦੇਖ ਕੇ, ਦੇਖੋ ਦੋ ਭਰਾਵਾਂ ਦਾ ਪਿਆਰ ਵੀ ਬੜਾ ਵਧੀਆ ਹੁੰਦਾ ਹੈ, ਪਰ ਦੋ ਭੈਣਾਂ ਦਾ ਪਿਆਰ ਹੈ ਨਾ ਜੀ, ਇਹਦੇ ਵਰਗੀ ਕੋਈ ਮਿਸਾਲ ਹੀ ਨਹੀਂ ਜੀ। ਰੱਬ ਵਸਦਾ ਹੈ ਦੋ ਭੈਣਾਂ ਦੇ ਪਿਆਰ ਦੇ ਵਿੱਚ। ਔਰ ਖਾਸ ਤੌਰ ਤੇ ਜਦੋਂ ਉਮਰ ਦਰਾਜ਼ ਹੋ ਜਾਣ ਤੇ ਉਦੋਂ ਵੀ ਇੱਕ ਦੂਜੇ ਨੂੰ ਮਿਸ ਕਰਦੇ ਆ। ਕੀ ਕਹਿੰਦੇ ਜੀ? ਜਾਂ- ਕਿੱਥੇ ਚਲੀ ਗਈ? ਦੁਬਾਰਾ ਬੋਲਿਓ, ਕੀ ਕਹਿੰਦੇ ਜੀ?
ਭਾਈਆਂ ਪਿੱਟੀ ਕਿੱਥੇ ਚਲੀ ਗਈ?
ਹੂੰ, ਜਦ ਇਹ ਚੱਲ ਜਾਂਦੇ ਫੇਰ ਤੁਸੀਂ ਵੀ ਬੋਲਦੇ ਕੁਝ?
ਨਹੀਂ, ਇਹ ਨਹੀਂ ਕਹਿੰਦੀ, ਇਹ ਨਹੀਂ ਕਹਿੰਦੀ।
ਅੱਛਾ।
ਕ- ਪਤਾ ਨਹੀਂ ਕਿੱਥੇ ਚਲੇ ਗਏ, ਕਦੇ ਦੱਸ ਕੇ ਵੀ ਨਹੀਂ ਜਾਣਾ ਵੀ ਮੈਂ ਕਿੱਥੇ ਨੂੰ ਚੱਲੀ ਆ। ਪਈ ਆਵਾਜ਼ਾਂ ਮਾਰੀ ਜਾਵੇ, ਬੀਬੋ ਲੱਭਦੀ ਫਿਰੀ ਜਾਵੇ।
ਹੂੰ। ਅੱਛਾ, ਜੇ ਇੱਕ ਦੂਜੇ ਨੂੰ ਕਿਤੇ ਦੇਖਣ ਨਾ ਦਿਨ ਚ ਤਾਂ ਫਿਰ ਲੱਜਦੇ ਫਿਰਦੇ ਹੋਣੇ ਵੀ ਕਿੱਥੇ ਚਲੀ ਗਈ, ਕਿੱਥੇ ਚਲੀ ਗਈ ਜੀ।
ਹਾਂ, ਮਿਸ ਹਾਂ ਮਿਸ ਕਰਦੇ ਹਾਂ, ਜਾਂ ਲੱਭਦੇ ਕਿੱਥੇ। ਹਾਂ, ਫਿਰ ਫਿਰ
ਭਾਈ, ਇਹਦੇ ਮੁੰਡੇ ਦੀ ਮੂਵੀ ਬਣਾਓ ਇਹਦੀ।
ਹਾਂ ਨੇ ਬਣਾ ਦਾਂਗੇ, ਬਣਾ ਦਾਂਗੇ, ਬਣਾ ਦਾਂਗੇ। ਹਜੇ ਤਾਂ ਇਹਨਾਂ ਦੇ ਨਾਲ ਗੱਲ ਚੱਲ ਰਹੀ ਹੈ, ਇਹੀ ਸਾਡੇ ਅਸਲੀ ਹੀਰੋ ਹੈ, ਸਭ ਕੁਝ ਇਹੀ। ਅੱਜ ਤੁਸੀਂ ਤੁਸੀਂ ਤਾਂ ਸਾਨੂੰ ਰੱਬ ਲੱਜ ਗਏ,
ਹਾਂਜੀ।
ਚਲੋ ਕੋਈ ਨਾ ਭਾਈ।
ਰੱਬ ਲੱਜ ਗਏ, ਵਾਕਈ ਰੱਬ ਲੱਜ ਗਏ। ਦੋਹੇ ਭੈਣਾਂ ਦਾ ਪਿਆਰ ਦੇਖ ਕੇ ਨਾ ਜੀ।
ਮਨ ਖੁਸ਼ ਹੋ ਗਿਆ, ਭਾਵਕ ਹੋ ਗਿਆ ਜੀ ਬਹੁਤ ਜੀ।
ਸਾ
ਸਾਡੀ ਦਾਦੀ ਨਾ ਜੀ, ਤੇ ਸਾਡੀ ਦਾਦੀ ਤੇ ਨਾਲ ਦਾਦੀ ਦੀ ਭੈਣ ਦੋ ਮਾਸੀ, ਸਾਡੇ ਪਿਤਾ ਜੀ ਉਹਨਾਂ ਨੂੰ ਮਾਸੀ ਜੀ ਕਹਿੰਦੇ ਸੀ, ਉਹ ਵੀ ਦੋ ਭੈਣਾਂ ਸੀ। ਅੱਜ ਉਹਨਾਂ ਨੂੰ ਅਸੀਂ ਯਾਦ ਕਰ ਲਿਆ ਦੋਹੇ ਭੈਣਾਂ ਨੂੰ ਜੀ। ਹਾਂ, ਬਹੁਤ ਵਧੀਆ ਲੱਗਿਆ ਤੁਹਾਨੂੰ ਤੁਹਾਡਾ
ਸਾ
ਸਾਨੂੰ ਵੀ ਲੈ ਕੇ ਬਹੁਤ ਖੁਸ਼ੀ ਹੋਈ।
ਪਿਆਰ।
ਹਾਂਜੀ, ਤੁਹਾਨੂੰ
ਸਾਨੂੰ ਤਾਂ ਪੁੱਤ ਇੱਥੇ ਤੱਕ ਵੀ ਸਾਡਾ ਤਾਂ ਮਨ ਹੈ ਵੀ ਸਾਨੂੰ ਤਾਂ ਇੱਕ ਦੂਈ ਦਾ ਜੇ ਕੁਛ ਹੋ ਜਾਵੇ ਸਾਨੂੰ ਪਤਾ ਬਣਾ ਲੱਗੇ, ਦੂਈ ਗਹਿਲੇ ਹੋ ਜਾਵੇ ਬਸ।
ਓਹੋ
ਇੰਨਾ। ਹਾਂਜੀ,
ਇੱਕ ਹੋਰ ਵੀਰ ਜੀ
ਵਾਹਿਗੁਰੂ।
ਬਈ ਸਾਨੂੰ ਵਿਛੋੜਾ ਨਾ
ਤੁਹਾਨੂੰ ਦੱਸਾਂ,
ਸੁਣੀਏ ਨਾ,
ਝੱਲਣਾ ਪਵੇ ਇੱਕ ਦੀ ਭੈਣ ਦਾ।
ਹੂੰ।
ਅਸੀਂ ਸੁਣੀਏ ਨਾ।
ਇੱਕ ਵੀਰ ਜੀ ਤੁਹਾਡੀ ਹੁਣ ਤੁਹਾਨੂੰ ਦੱਸਾਂ ਤੇ ਸਾਡੇ ਬੱਚਿਆਂ ਨੂੰ ਵੀ ਇੰਨੀਆਂ ਪਿਆਰੀਆਂ ਆਪਣੀਆਂ ਦਾਦੀਆਂ, ਉਹਨਾਂ ਨੂੰ ਆਏ ਨਹੀਂ ਸਾਡੇ ਨਾਲ ਗੱਲ ਕਰਕੇ ਸਕੂਨ ਨਹੀਂ, ਆਪਣੀ ਦਾਦੀਆਂ ਨਾਲ ਪਹਿਲਾਂ ਗੱਲ ਕਰਨੀ ਨੇ,
ਬਾਹਰ ਕੈਨੇਡਾ,
ਬੱਚੇ ਸਾਡੇ ਬਾਹਰ ਹੈ ਸਾਡੇ।
ਪਹਿਲਾਂ ਦਾਦੀਆਂ ਨਾਲ ਗੱਲ ਕਰਾਓ।
ਕੈਨੇਡਾ ਦੇ ਵਿੱਚ
ਪਤਾ ਕਾਰਨ ਕੀ ਹੈ ਜੀ ਇਹਦਾ?
ਹਾਂਜੀ
ਇਹਦਾ ਕਾਰਨ ਇਹ ਹੈ ਕਿ ਤੁਸੀਂ ਇਹਨਾਂ ਦੀ ਰਿਸਪੈਕਟ ਕਰਦੇ ਆ, ਬੱਚੇ ਦੇਖਦੇ ਹੈ ਔਰ ਬੱਚੇ ਇਸ ਤਰ੍ਹਾਂ ਹੀ ਫਿਰ ਉਹ
ਹਾਂਜੀ ਹਾਂਜੀ। ਤੇ ਉਹਨਾਂ ਨੂੰ ਤਸੱਲੀ ਆ ਸਾਡੇ ਪਰ, ਉਹ ਕਹਿੰਦੇ ਤਾਂ ਹੀ ਅਸੀਂ
ਉਹ ਟ੍ਰਾਂਸਫਰ ਹੋਈ ਜਾਂਦੀ ਹੈ ਅੱਗੇ, ਟ੍ਰਾਂਸਫਰ ਹੋਈ ਜਾਂਦੀ ਹੈ।
ਹਾਂ
ਅਸੀਂ ਤਾਂ ਹੀ ਕਹਿੰਦੇ ਛੱਡੀ ਬੈਠੇ ਹਾਂ ਵੀ ਤੁਹਾਡੇ ਪਰ ਸਾਨੂੰ ਤਸੱਲੀ ਆ, ਤੁਸੀਂ ਸਾਂਭ
ਹੂੰ
ਸਾਡੇ ਬੱਚੇ ਬਾਹਰ ਹੈ ਜੀ
ਕੇ ਰੱਖੇ ਹੋਏ ਆ।
ਜੀ।
ਦੋਨੇ। ਅੱਜ ਆਪਣੇ ਇਹਨਾਂ ਮਾਸੀ ਜੀ ਦਾ ਪੋਤਾ ਔਰ ਪੋਤੀ ਉਹ ਕੈਨੇਡਾ, ਮੇਰਾ ਬੇਟਾ ਨਿਊਜ਼ੀਲੈਂਡ ਹੈ।
ਆ ਦਿਓ ਸੁਨੇਹਾ ਕੈਨੇਡਾ ਤੇ ਨਿਊਜ਼ੀਲੈਂਡ ਵਾਲਿਆਂ ਨੂੰ, ਨਾਂ ਬੋਲ ਕੇ ਆ ਕੈਮਰੇ ਤੇ ਦੱਸੋ ਜੀ, ਦੇਖ ਰਹੇ ਹੈ ਤੁਹਾਨੂੰ, ਬੋਲੋ ਜੋ ਮਰਜ਼ੀ ਕਹੋ, ਅੱਜ
ਹਾਂ ਹਾਂ, ਕਿਆ ਕਹਾ
ਸਿਮਰਨ ਅਮਰ ਹਰਮਨ ਨੂੰ
ਬੋਲ ਦੋ।
ਨਾ? ਹਰਮਨ ਹੈ ਨਾ,
ਹਾਂ ਹਾਂ, ਬੋਲੋ ਬੋਲੋ।
ਕਿ ਭਾਈ ਪੁੱਤ,
ਹਰਮਨ ਇਹ ਪੁੱਤ ਇੱਥੇ ਅੱਜ ਆਪਣੇ ਉਹ ਆਏ ਹੋਏ ਆ ਲੈਣ
ਹੂੰ
ਠੀਕ
ਇੰਟਰਵਿਊ,
ਪੰਜਾਬੀ ਵਿਰਸੇ
ਹੂੰ।
ਫਿਲਮ ਬਣਾਉਣ
ਪੰਜਾਬੀ ਵਿਰਸਾ ਫਿਲਮ ਬਣਾਉਂਦੇ ਆ।
ਆਏ ਹਾਏ, ਅਸਲੀ ਫਿਲਮ ਬਣ ਗਈ ਅੱਜ।
ਚਲੋ ਸਵਾ
ਅੱਛਾ, ਤੁਸੀਂ ਵੀ ਦਿਓ ਸੁਨੇਹਾ ਜੀ, ਤੁਸੀਂ ਵੀ ਦਿਓ ਜੀ ਸੁਨੇਹਾ ਜੀ, ਸੁਨੇਹਾ ਦਿਓ ਇੱਥੇ ਇੱਥੇ ਬੋਲ ਕੇ ਜੀ,
ਬੋਲੋ ਕਾ ਕਰਨ
ਕਰਨ
ਕੈਨੇਡਾ ਵਾਲਿਆਂ ਨੂੰ, ਅਮਰੀਕਾ ਵਾਲਿਆਂ ਨੂੰ ਜੀ।
ਨਿਊਜ਼ੀਲੈਂਡ
ਕਹਿ ਇੱਥੇ ਜਾ ਕੇ ਬਹਿ ਕੇ, ਜਿਵੇਂ
ਨਿਊਜ਼ੀਲੈਂਡ।
ਹੂੰ
ਕਹਿਣੀ ਹੁੰਨੀ ਆ ਮਾਂ ਉਹਨਾਂ
ਕਹਿ
ਜਦੋਂ ਇੱਕ
ਨੂੰ।
ਹਾਂ
ਕਰਨਵੀਰ, ਕਿਆ ਕਰਦਾ ਪੁੱਤ?
ਹੂੰ ਹੂੰ
ਹਾਏ ਹਾਏ।
ਪੁੱਤ ਮੇਰੇ ਕੋਲ ਆ ਜਾ ਤੂੰ।
ਆਹੋ।
ਮੈਂ ਕਹੂੰਗੀ ਕੋਈ ਵੀ ਗੱਲ ਹਾਲ ਨਹੀਂ ਪੁੱਛਿਆ ਚਲੇ, ਪੁੱਤ ਆ ਜਾਓ, ਤੁਸੀਂ ਕਿੱਦਣ ਆਉਣਾ, ਮੈਨੂੰ ਪੱਕੀ ਤਰੀਕ ਦੱਸ ਦਿਓ ਬਈ ਤੁਸੀਂ
ਤੂੰ ਕਦ ਆਉਣਾ? ਤੂੰ ਕਦ ਕੀ ਕਦੋਂ ਆਉਣਾ?
ਹਾਂ।
ਇੱਦੋਂ
ਮਾਂ ਹੁਣ ਸਿਮਰਨ ਨੇ ਗੁੱਸੇ ਹੋ ਜਾਣਾ ਵੀ
ਹੂੰ।
ਬਈ ਮੇਰਾ ਨਾਮ ਨਹੀਂ
ਮੇਰਾ ਨਾਂ ਨਹੀਂ ਲਿਆ ਮਾਂ।
ਲੈ, ਲੈ ਲਓ ਜਿਹਦਾ ਨਾਂ ਰਹਿੰਦਾ ਰਹਿ ਨਾ ਜਾਵੇ ਸਿਮਰਨ ਦਾ ਜੀ।
ਹਾਂ ਹੁਣ
ਹਾਂਜੀ।
ਕਹਿ ਸੀ ਮੈਨੂੰ
ਸਿਮਰਨ, ਉਹ ਪੁੱਤ, ਕਿਆ ਕਰਦਾ ਹੈ?
ਹੂੰ ਹੂੰ
ਆ ਗਿਆ ਕੰਮ ਤੇ,
ਆਉਣਾ ਨਹੀਂ,
ਹੂੰ
ਆਉਣਾ ਨਹੀਂ।
ਆਉਣਾ ਨੀ ਘਰ ਨੂੰ ਹੈਂ?
ਹੂੰ। ਆ ਇੱਕ ਬੇਬੇ ਕਹਿ ਦਿਓ ਕਿ ਵੀਡੀਓ ਸ਼ੇਅਰ ਕਰ ਦਿਓ, ਬੋਲਿਓ ਜਰਾ।
ਵੀਡੀਓ ਸ਼ੇਅਰ ਕਰ ਦੇ।
ਉਹ ਬਣ ਗਈ ਦੀ ਗੱਲ।
ਦਾ ਪਿਆਰਾ ਨਰਾ ਉਂਗਲੀਆਂ ਵਿੱਚ ਖੇਡਦਾ।
ਦਾ ਪਿਆਰਾ ਬਨਰਾ ਉਂਗਲੀਆਂ ਵਿੱਚ ਖੇਡਦਾ।
ਲਓ ਜੀ, ਇਹ ਦੋਨੋਂ ਭੈਣਾਂ ਮਾਤਾ ਜੀ ਹਰਬੀਬ ਕੌਰ ਤੇ ਮਾਤਾ ਜੀ ਅਮਰਜੀਤ ਕੌਰ ਜੀ, ਆਹ ਦੇਖੋ ਜੀ ਘੋੜੀਆਂ ਸੁਣਾ ਰਹੇ ਜੀ ਪੰਜਾਬੀ ਵਿਰਸੇ ਦੀ ਗੱਲ। ਔਰ ਸਭ ਤੋਂ ਵਧੀਆ ਗੱਲ ਹੈ ਕਿ ਇਹਨਾਂ ਦੋਨਾਂ ਭੈਣਾਂ ਦਾ ਪਿਆਰ ਬਹੁਤ ਜ਼ਿਆਦਾ ਹੈ ਜੀ, ਔਰ ਹੁੰਦਾ ਹੀ ਹੈ ਭੈਣਾਂ ਦਾ ਪਿਆਰ, ਲੇਕਿਨ ਇਹ ਇੱਕ ਦੂਜੇ ਤੋਂ ਇੱਕ ਮਿੰਟ ਵੀ ਵੱਖ ਨਹੀਂ ਰਹਿੰਦੇ ਜੀ।